ਸਰ, ਮੈਂ ਬੈਠੀ ਸੀ ਅੰਦਰ ਲੈਪਟਾਪ ਚਲਾਉਣ ਦੀ ਸੀ ਅਤੇ ਇੱਕਦਮ ਦਰਵਾਜ਼ਾ ਖੜਕਿਆ ਅਤੇ ਮੈਨੂੰ ਲੱਗਾ ਵੀ ਪੇਰੈਂਟਸ ਆਏ ਟਿਊਸ਼ਨ ਵਾਲੇ ਬੱਚਿਆਂ ਨੂੰ ਛੱਡਣ। ਮੈਂ ਇੱਕਦਮ ਦਰਵਾਜ਼ਾ ਖੋਲ੍ਹਤਾ। ਜਦੋਂ ਮੈਂ ਵੇਖਿਆ ਉਹਨਾਂ ਦੇ ਫੇਸ ਕਵਰ ਸੀ ਅਤੇ ਮੈਂ ਫਿਰ ਇੱਕਦਮ ਜ਼ੋਰ ਲਗਾਇਆ ਵੀ ਮੈਂ ਆਪਣਾ ਉਹ ਪੂਰਾ ਜ਼ੋਰ ਲਾਇਆ ਵੀ ਮੈਂ ਦਰਵਾਜ਼ਾ ਫਟਾਫਟ ਲੌਕ ਕਰ ਲਾਂ, ਬਟ ਜਿੰਨੇ ਨੂੰ ਮੈਂ ਲੌਕ ਕਰਨਾ ਸੀ, ਤਿੰਨ ਜਾਣੇ ਹੋਰ ਆ ਗਏ। ਉਹਨਾਂ ਨੇ ਆ ਕੇ ਇੱਕਦਮ ਜ਼ੋਰ ਲਗਾ ਕੇ ਦਰਵਾਜ਼ਾ ਖੋਲ੍ਹਤਾ। ਉਹਨਾਂ ਨੇ ਦੋਵਾਂ ਦੇ ਉੱਪਰ ਪਿਸਟਲ ਰੱਖਤੀ, ਇੱਕ ਡਾਇਰੈਕਟ ਹੀ ਉੱਪਰ ਚਲੇ ਗਿਆ। ਉੱਪਰ ਜਾ ਕੇ ਉਹ ਚੈੱਕ ਚੁੱਕ ਕਰਨ ਲੱਗ ਪਿਆ ਵੀ ਚਾਬੀ ਚੂਬੀ ਅਲਮਾਰੀ ਦੀ ਹੈਗੀ ਆ ਕਿ ਨਹੀਂ।
ਤਿੰਨ ਸਾਲ ਹੋ ਗਏ ਨੇ ਪੰਜਾਬ ਸਰਕਾਰ ਨੂੰ ਪੰਜਾਬ ਦੇ ਵਿੱਚ ਸੱਤਾ ਸੰਭਾਲੇ ਹੋਏ। ਜਦੋਂ ਆਉਣਾ ਸੀ ਉਦੋਂ ਵਾਅਦੇ ਕੀਤੇ ਸੀ ਵੱਡੇ ਵੱਡੇ ਕਿ ਸਭ ਤੋਂ ਪਹਿਲਾਂ ਆਪਾਂ ਨਸ਼ਾ ਖਤਮ ਕਰਾਂਗੇ, ਲੁੱਟਾਂ ਖੋਹਾਂ ਖਤਮ ਕਰਾਂਗੇ, ਭ੍ਰਸ਼ਟਾਚਾਰ ਖਤਮ ਕਰਾਂਗੇ, ਪਰ ਜੋ ਜ਼ਮੀਨੀ ਹਕੀਕਤ ਹੈ ਉਹ ਇਸ ਵੇਲੇ ਕੁਛ ਹੋਰ ਹੀ ਕਹਿ ਰਹੀ ਹੈ। ਦਿਨ ਦਿਹਾੜੇ ਲੋਕ ਨਸ਼ਾ ਕਰ ਰਹੇ ਨੇ, ਨੌਜਵਾਨ ਮਰ ਰਹੇ ਨੇ ਨਸ਼ੇ ਕਰ ਕਰਕੇ, ਤੇ ਦਿਨ ਦਿਹਾੜੇ ਹੀ ਲੁੱਟਾਂ ਖੋਹਾਂ ਹੁੰਦੀਆਂ ਜਾ ਰਹੀਆਂ ਨੇ। ਕਿਤੇ ਵੀ ਇਸ ਦੇ ਉੱਤੇ ਨੱਥ ਨਹੀਂ ਪਾਈ ਗਈ, ਪਰ ਵਾਅਦੇ ਜ਼ਰੂਰ ਕੀਤੇ ਗਏ ਸੀ, ਤੇ ਜਿਸ ਦੀ ਤਾਜ਼ਾ ਉਦਾਹਰਨ ਹਲਕਾ ਜੰਡਿਆਲਾ ਦੇ ਪਿੰਡ ਬੰਡਾਲਾ ਦੇ ਵਿੱਚ ਮਿਲਦੀ। ਚਿੱਟੇ ਦਿਨੀ ਪਿਛਲੇ ਚਿੱਟੇ ਦਿਨੀ ਇੱਥੇ ਇੱਕ ਘਰ ਦੇ ਵਿੱਚ ਲੁੱਟ ਖੋਹ ਹੁੰਦੀ ਹੈ। ਲੁੱਟ ਖੋਹ ਦੇ ਵਿੱਚ ਲੱਖਾਂ ਦੀ, ਛੋਟੀ ਮੋਟੀ ਨਹੀਂ, ਲੱਖਾਂ ਦੀ ਲੁੱਟ ਖੋਹ ਹੁੰਦੀ ਆ। ਆਪਾਂ ਇਸ ਵੇਲੇ ਖੜੇ ਹਾਂ ਜੰ ਜੰਡਿਆਲਾ ਦੇ ਹਲ ਬੰਡਾਲਾ ਪਿੰਡ ਦੇ ਵਿੱਚ। ਇਹ ਉਹ ਘਰ ਹੈ ਜਿੱਥੇ ਲੁੱਟ ਹੁੰਦੀ ਹੈ। ਜਿਹੜੇ ਲੁਟੇਰੇ ਨੇ ਅੰਦਰ ਵੜ ਕੇ ਜਿਹੜੇ ਪਰਿਵਾਰਕ ਮੈਂਬਰਾਂ ਨੂੰ ਬੰਧਕ ਬਣਾ ਕੇ ਲੁੱਟ ਕਰਦੇ ਨੇ। ਲੁੱਟ ਕੋਈ ਹਜ਼ਾਰਾਂ ਦੀ ਨਹੀਂ, ਲੱਖਾਂ ਦੀ ਲੁੱਟ ਕਰਦੇ ਨੇ। ਇਹ ਘਰ ਹਲ ਜਿਹੜਾ ਵਸੀਕੇ ਦਾ ਘਰ ਹੈ, ਜੋ ਵਸੀਕਾ ਨਵੀਸ ਹੈ ਉਹਨਾਂ ਦਾ ਘਰ ਹੈ। ਆਪਾਂ ਅੰਦਰ ਤੁਹਾਨੂੰ ਲਿਜਾ ਕੇ ਦਿਖਾਉਂਦੇ ਹਾਂ ਕਿ ਅੰਦਰ ਆਉਂਦੇ ਆ, ਇੱਥੋਂ ਅੰਦਰ ਆਉਂਦੇ ਨੇ, ਆਣ ਕੇ ਆਹ ਉਹਨਾਂ ਦਾ ਇੱਕ ਬਰਾਂਡਾ ਜਿਹਾ ਛੋਟਾ ਜਿਹਾ, ਤੇ ਆਹ ਹੈਗਾ ਉਹਨਾਂ ਦਾ ਘਰ ਜਿਹੜਾ ਇੱਕ ਕਮਰਾ ਹੈ। ਕਮਰੇ ਦੇ ਵਿੱਚ ਆਣ ਕੇ ਉਹ ਔਰਤਾਂ ਨੂੰ ਬੰਦੀ ਬਣਾਉਂਦੇ ਨੇ, ਉਹਨਾਂ ਕੋਲੋਂ ਲੁੱਟ ਖੋਹ ਕਰਦੇ, ਉਹਨਾਂ ਚਾਬੀਆਂ ਮੰਗਦੇ ਨੇ। ਸਾਡੇ ਨਾਲ ਕੁਛ ਉਸ ਘਰ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਆਪਾਂ, ਜਿਨ੍ਹਾਂ ਦੇ ਨਾਲ ਇਹ ਵਾਰਦਾਤ ਹੋਈ ਆ, ਹੋਇਆ ਕੀ, ਸਾਰੀ ਗੱਲ ਉਹਨਾਂ ਨਾਲ ਆਪਾਂ ਕਰਦੇ ਹਾਂ। ਕੀ ਨਾਮ ਜੀ ਤੁਹਾਡਾ?
ਪੂਜਾ।
ਪੂਜਾ ਜੀ, ਕੀ ਹੋਇਆ ਕੱਲ੍ਹ ਤੁਹਾਡੇ ਨਾਲ?
ਸਰ, ਮੈਂ ਬੈਠੀ ਸੀ ਅੰਦਰ ਲੈਪਟਾਪ ਚਲਾਉਣ ਦੀ ਸੀ ਅਤੇ ਇੱਕਦਮ ਦਰਵਾਜ਼ਾ ਖੜਕਿਆ ਅਤੇ ਮੈਨੂੰ ਲੱਗਾ ਵੀ ਪੇਰੈਂਟਸ ਆਏ ਟਿਊਸ਼ਨ ਵਾਲੇ ਬੱਚਿਆਂ ਨੂੰ ਛੱਡਣ। ਮੈਂ ਇੱਕਦਮ ਦਰਵਾਜ਼ਾ ਖੋਲ੍ਹਤਾ। ਜਦੋਂ ਮੈਂ ਵੇਖਿਆ ਉਹਨਾਂ ਦੇ ਫੇਸ ਕਵਰ ਸੀ ਅਤੇ ਮੈਂ ਫਿਰ ਇੱਕਦਮ ਜ਼ੋਰ ਲਗਾਇਆ ਵੀ ਮੈਂ ਆਪਣਾ ਉਹ ਪੂਰਾ ਜ਼ੋਰ ਲਾਇਆ ਵੀ ਮੈਂ ਦਰਵਾਜ਼ਾ ਫਟਾਫਟ ਲੌਕ ਕਰ ਲਾਂ, ਬਟ ਜਿੰਨੇ ਨੂੰ ਮੈਂ ਲੌਕ ਕਰਨਾ ਸੀ, ਤਿੰਨ ਜਾਣੇ ਹੋਰ ਆ ਗਏ, ਉਹਨਾਂ ਨੇ ਆ ਕੇ ਇੱਕਦਮ ਜ਼ੋਰ ਲਗਾ ਕੇ ਦਰਵਾਜ਼ਾ ਖੋਲ੍ਹਤਾ।
ਤੁਸੀਂ ਘਰ 'ਚ ਇਕੱਲੇ ਹੀ ਸੀ?
ਨਹੀਂ, ਮੰਮਾ ਵੀ ਨਾਲ ਸੀ ਮੇਰੇ ਤੇ ਮੰਮਾ ਚੀਕਾਂ ਮਾਰੇ, ਮੰਮਾ ਵੀ ਨਾਲ ਆ ਗਏ ਬੈਠ ਕੇ। ਉਹਨਾਂ ਨੇ ਦੋਵਾਂ ਦੇ ਉੱਪਰ ਪਿਸਟਲ ਰੱਖਤੀ, ਇੱਕ ਡਾਇਰੈਕਟ ਹੀ ਉੱਪਰ ਚਲੇ ਗਿਆ। ਉੱਪਰ ਜਾ ਕੇ ਉਹ ਚੈੱਕ ਚੁੱਕ ਕਰਨ ਲੱਗ ਪਿਆ ਵੀ ਚਾਬੀ ਚੁਬੀ ਅਲਮਾਰੀ ਦੀ ਹੈਗੀ ਆ ਕਿ ਨਹੀਂ। ਜਦੋਂ ਨੀਚੇ ਆਇਆ ਤੇ ਕਹਿੰਦਾ ਚਾਬੀ ਦਿਓ ਅਲਮਾਰੀ ਦੀ। ਮੈਂ ਕਿਹਾ ਮੈਨੂੰ ਨਹੀਂ ਪਤਾ, ਪਾਪਾ ਨਾਲ ਲੈ ਗਏ ਆ ਚਾਬੀ। ਫਿਰ ਉਹ ਦੋ ਜਣੇ।
ਪਾਪਾ ਕੀ ਕਰਦੇ?
ਪਾਪਾ ਵਸੀਕਾ ਨਵੀਸ।
ਕਿੱਥੇ?
ਕਚਹਿਰੀ। ਤੇ ਫਿਰ ਬਾਅਦ ਵਿੱਚ ਉਹ ਦੋ ਜਾਣੇ ਉੱਪਰ ਗਏ, ਫਿਰ ਉਹਨਾਂ ਨੇ ਅਲਮਾਰੀ ਭੰਨਣੀ ਸ਼ੁਰੂ ਕਰਤੀ। ਮੈਂ ਫਿਰ ਚੀਕਾਂ ਮਾਰੀਆਂ, ਬਹੁਤ ਜ਼ਿਆਦਾ ਚੀਕਾਂ ਮਾਰੀਆਂ।
ਤੁਹਾਨੂੰ ਕੁੱਟਿਆ ਮਾਰਿਆ ਵੀ?
ਕੁੱਟਿਆ ਨਹੀਂ ਉਹਨਾਂ ਨੇ, ਪਿਸਟਲ ਮੈਂ ਦੋਵਾਂ ਦੇ ਸਿਰ ਦੇ ਉੱਪਰ ਰੱਖੀ ਸੀ ਉਹਨਾਂ ਨੇ। ਫਿਰ ਬਾਅਦ 'ਚ ਮੈਂ ਫਿਰ ਚੀਕਾਂ ਮਾਰੀਆਂ, ਫਿਰ ਉੱਪਰ ਅਲਮਾਰੀ ਅਲਮੂਰੀ ਤੋੜ ਕੇ ਨੀਚੇ ਆ ਗਏ। ਦੋ ਜਾਣੇ ਕਹਿੰਦੇ ਚੁੱਪ ਕਰ ਜਾਓ, ਤੁਹਾਨੂੰ ਮਤਲਬ ਗੋਲੀ ਮਾਰ ਦਾਂਗੇ। ਫਿਰ ਬਾਅਦ ਇੱਕ ਨੇ ਰੁਮਾਲ ਫੜ ਲਿਆ, ਕਹਿੰਦਾ ਜੇ ਤੂੰ ਬੋਲੀ ਤੇ ਮੈਂ ਤੇਰੇ ਮੂੰਹ 'ਚ ਰੁਮਾਲ ਰੱਖ। ਇੱਕ ਨੇ ਬੈਟ ਵੀ ਫੜ ਲਿਆ ਸੀ ਨਾਲ ਹੀ।
ਜਾਂ ਕਿਹਦਾ?
ਬੈਟ ਉੱਥੇ ਪਿਆ ਸੀ, ਮੇਰੇ ਬ੍ਰਦਰ ਦਾ ਬੈਟ ਸੀ, ਉਹ ਵੀ ਫੜ ਕੇ ਤੇ ਉਹ ਡਰਾਉਣ ਲੱਗ ਪਏ ਸਾਨੂੰ। ਫਿਰ ਇੱਕ ਨੇ ਰਿਵਾਲਵਰ ਉਹਦੇ ਬੈਕ ਨੂੰ ਵੀ ਕੀਤੀ, ਜਿਵੇਂ ਕਿ ਆਪਾਂ ਗਨ ਕਿਸੇ ਨੂੰ ਮਾਰਦੇ ਸ਼ੂਟ ਕਰਨਾ, ਉਹਨੇ ਇਸ ਤਰੀਕੇ ਨਾਲ ਵੀ ਕੀਤੀ ਸੀ। ਫਿਰ ਇੱਕਦਮ ਦੂਜੇ ਨੇ ਇਸ਼ਾਰਾ ਕੀਤਾ ਆ ਜਾ ਆ ਜਾ ਥੱਲੇ, ਬਸ ਫਿਰ ਨਾਲ ਹੀ ਉਹ ਬਾਹਰ ਚਲੇ ਗਏ।
ਪੈਸੇ ਕਿੱਥੋਂ ਲੁੱਟੇ?
ਪੈਸੇ ਉੱਪਰ ਅਲਮਾਰੀ ਦੇ ਵਿੱਚੋਂ।
ਤੁਹਾਡੇ ਪੈਸੇ ਸੀ? ਕਿੰਨੇ ਕੁ ਪੈਸੇ?
ਪਾਪਾ ਦੇ ਪੈਸੇ ਸਾਢੇ ਤਿੰਨ ਚਾਰ ਲੱਖ ਸੀ।
ਸਾਢੇ ਤਿੰਨ ਚਾਰ ਲੱਖ।
ਹਾਂਜੀ।
ਹੋਰ ਕੋਈ ਚੀਜ਼ ਲੈ ਕੇ ਨਾਲ?
ਨਹੀਂ, ਪਤਾ ਨਹੀਂ, ਹੋਰ ਕੋਈ ਚੀਜ਼ ਦਾ ਨਹੀਂ ਪਤਾ, ਕੋਈ ਲੈ ਨਹੀਂ ਲੈ ਕੇ ਗਏ, ਪਤਾ ਨਹੀਂ।
ਚੈੱਕ ਨਹੀਂ ਕੀਤੀ?
ਬਸ ਇੰਨਾ ਹੀ ਪਤਾ ਪੈਸੇ ਪਾਪਾ ਦੇ ਪਏ ਸੀ, ਪਾਪਾ ਨੂੰ ਹੀ ਪਤਾ ਸੀ।
ਬਿਲਕੁਲ ਜੀ, ਸਾਢੇ ਤਿੰਨ ਚਾਰ ਲੱਖ ਦੀ ਲੁੱਟ ਹੁੰਦੀ ਆ। ਕੋਠੇ ਜਾ ਕੇ ਇਹਨਾਂ ਦੀ ਅਲਮਾਰੀ ਤੋੜ ਭੰਨ ਕਰਦੇ ਨੇ। ਅਹ ਇਹਨਾਂ ਨਾਲ ਲੈ ਕੇ ਚੱਲਦੇ ਹਾਂ ਜਿੱਥੇ ਅਲਮਾਰੀ ਤੋੜੀ ਹੈ, ਤੁਹਾਨੂੰ ਉਹ ਵੀ ਚੀਜ਼ ਦਿਖਾਉਂਦੇ ਹਾਂ ਆਪਾਂ ਕਿ ਕਿਸ ਤਰ੍ਹਾਂ ਇੱਕ ਔਰਤਾਂ ਜੋ ਵਿਚਾਰੀਆਂ ਇਕੱਲੀਆਂ ਘਰ ਦੇ ਵਿੱਚ ਇਸ ਵੇਲੇ ਹੁੰਦੀਆਂ ਨੇ, ਕਿਉਂਕਿ ਪੁਰਸ਼ ਤੇ ਸਾਰੇ ਜਿਹੜੇ ਲੋ ਬੰਦੇ ਨੇ ਉਹ ਤੇ ਵਿਚਾਰੇ ਆਪਣੇ ਆਪਣੇ ਕੰਮਾਂ ਨੂੰ ਗਏ ਹੁੰਦੇ ਨੇ, ਪਰ ਔਰਤਾਂ ਵਿਚਾਰੀਆਂ ਇਕੱਲੀਆਂ ਹੁੰਦੀਆਂ ਨੇ। ਇੱਥੋਂ ਸਾਫ਼ ਪਤਾ ਲੱਗਦਾ ਕਿ ਘਰ ਦੇ ਵਿੱਚ ਵੀ ਸੇਫਟੀ ਨਹੀਂ ਰਹੀ ਹੁਣ। ਆਹ ਦੇਖ ਸਕਦੇ ਹੋ, ਆਪਾਂ ਉਸ ਕਮਰੇ 'ਚ ਆ ਆ ਚੁੱਕੇ ਹਾਂ ਜਿੱਥੇ ਜਿੱਥੇ ਅਹ, ਇਸ ਵੇਲੇ ਅਹ, ਲੁੱਟ ਹੋਈ ਆ। ਆਹ ਉਹ ਅਲਮਾਰੀ ਹੈ ਜੀ। ਪਹਿਲਾਂ ਮੈਂ ਦਿਖਾਵਾਂਗਾ ਕਿ ਆਹ ਵੇਖੋ, ਬੰਦ ਕਰਕੇ ਦਿਖਾਉਂਦੇ ਹਾਂ ਕਿ ਆਹ ਕਿਵੇਂ ਉਹਨਾਂ ਨੂੰ ਤੋੜਿਆ ਗਿਆ। ਆਹ ਵੇਖ ਸਕਦੇ ਹੋ ਤੁਸੀਂ, ਆਹ ਕਿਸ ਤਰ੍ਹਾਂ ਦੀ ਤੋੜਨ ਦੀ ਕੋਸ਼ਿਸ਼ ਕੀਤੀ, ਤੋੜਿਆ ਫਿਰ ਇਹਨੂੰ। ਆਹ ਅਲਮਾਰੀ ਹੈ ਜੀ ਸਾਰੀ। ਇੱਥੇ ਕਹਿੰਦੇ ਨੇ ਅਹ, ਕਿ ਆਹ ਜਗ੍ਹਾ ਦੇ ਵਿੱਚ ਪੈਸੇ ਰੱਖੇ ਸੀ ਜਿੱਥੋਂ ਲੁੱਟ ਹੁੰਦੀ ਆ। ਸਾਢੇ ਤਿੰਨ ਚਾਰ ਲੱਖ ਰੁਪਏ ਦੀ ਲੁੱਟ ਹੁੰਦੀ ਆ। ਹਾਲੇ ਸਿਰਫ ਪੈਸਿਆਂ ਦਾ ਪਤਾ ਹੈ ਕਿ ਸਾਢੇ ਤਿੰਨ ਚਾਰ ਲੱਖ ਰੁਪਏ ਦੀ ਲੁੱਟ ਹੋਈ ਹੈ, ਪਰ ਬਾਕੀ ਹਾਲੇ ਜੇ ਹੋਰ ਕੀ ਕੁਛ ਲੁੱਟ ਹੋਈ ਹੈ ਉਹ ਇਸ ਵੇਲੇ ਨਹੀਂ ਪਤਾ। ਆਪਾਂ ਨਾਲ ਦੇ ਕਮਰੇ 'ਚ ਵੀ ਚੱਲਦੇ ਹਾਂ, ਉੱਥੇ ਵੀ ਸ਼ਾਇਦ ਉਹਨਾਂ ਨੇ ਕੋਈ ਫੋਲਾ ਫਾਲੀ ਕੀਤੀ ਹੋਏਗੀ। ਆਹ ਮੰਦਿਰ ਹੈ ਸ਼ਾਇਦ ਇੱਥੋਂ ਦਾ, ਤੇ ਆਹ ਹੁਣ ਉਹਨਾਂ ਨੇ ਸਾਰੇ ਕੱਪੜੇ, ਗੱਦੇ, ਬੈਗ, ਬੈੱਡ ਸਾਰੇ ਖੋਲ੍ਹੇ ਸੀਗੇ, ਜਿਹਦੇ ਕਾਰਨ ਹੁਣ ਅੱਜ ਇਹਨਾਂ ਨੇ ਅਹ ਕੀਤੇ ਆ।
ਥੱਲੇ ਵੀ ਇੱਕ ਅਲਮਾਰੀ ਤੋੜੀ ਗਈ ਹੈ, ਜਿਹੜੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ। ਤੇ ਆਹ ਦੇਖ ਸਕਦੇ ਹੋ, ਆਹ ਅਲਮਾਰੀ ਹੈ ਜਿਹੜੀ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਇਹਦੇ 'ਚ ਉਹਨਾਂ ਨੂੰ ਕੁਛ ਲੱਭਾ ਨਹੀਂ। ਪਰ ਹਾਲੇ ਵੀ ਸੋ ਜਿਹੜਾ ਸੋਚਿਆ ਜਾ ਰਿਹਾ ਕਿ ਸ਼ਾਇਦ ਇਹਨਾਂ ਦੇ ਕੋਈ ਹੋਰ ਚੀਜ਼ਾਂ ਦੀ ਲੁੱਟ ਨਾ ਹੋਈ ਹੋਵੇ, ਕੋਈ ਗਹਿਣਾ ਗੁਣਾ ਨਾ ਲੁੱਟ ਹੋਈ ਲੁੱਟਿਆ ਗਿਆ ਹੋਵੇ। ਇਹ ਆਪਣੀ ਜਿਹੜੇ ਘਰ ਵਾਲੇ ਨੇ, ਉਹ ਆਪਣੀ ਇਨਕੁਆਇਰੀ ਕਰ ਰਹੇ ਨੇ। ਤੇ ਇਸ ਵੇਲੇ ਸਾਡੇ ਇੱਥੇ ਉਹਨਾਂ ਦੇ ਨਾਲ ਦੁੱਖ ਪ੍ਰਗਟ ਕਰਨ ਵਾਸਤੇ ਐਕਸ ਐਮ ਐਲ ਏ ਸਾਡੇ ਨਾਲ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਜੀ ਸਰ, ਕੀ ਮਾਮਲਾ ਜਿਹੜਾ ਵਾਅਦੇ ਤੇ ਬੜੇ ਕੀਤੇ ਸੀ ਸਰਕਾਰ ਨੇ, ਪਰ ਅੱਜ ਇਹ ਜਿਹੜੀ ਸਾਹਮਣੇ ਗਰਾਊਂਡ ਰਿਪੋਰਟ ਹੈ ਉਹ ਕੁਛ ਹੋਰ ਹੈ ਜੀ।
ਸਰਕਾਰ ਦੇ ਵਾਅਦੇ ਤਾਂ ਇੱਕ ਤਰਫ ਹੈ, ਬਟ ਜਿਹੜਾ ਬੇਹੱਦ ਚਿੰਤਾਜਨਕ ਅੱਜ ਦਾ ਜਿਹੜਾ ਮਾਮਲਾ ਧਿਆਨ 'ਚ ਆਇਆ, ਇਹ ਜੱਦੀ ਪਿੰਡ ਹੈ ਮੇਰਾ ਬੰਡਾਲਾ, ਔਰ ਮੇਰੇ ਧਿਆਨ 'ਚ ਜਦ ਇਹ ਦੁਪਹਿਰੇ ਗੱਲ ਆਈ ਕੱਲ੍ਹ ਵੀ ਦਿਨ ਦਿਹਾੜੇ ਬੇਖੌਫ ਹੋ ਕੇ ਘਰ ਦੇ ਵਿੱਚ ਐਂਟਰ ਕਰਕੇ ਇਸ ਤਰੀਕੇ ਦੇ ਨਾਲ ਲੁੱਟ ਕੀਤੀ ਗਈ ਹੈ, ਤਾਂ ਇਹ ਜਿੰਨੀ ਨਿੰਦਿਆ ਕੀਤੀ ਜਾ ਸਕੇ ਉਨੀ ਹੀ ਘੱਟ ਹੈ। ਕਾਰਨ ਇਹ ਹੈ ਕਿ ਜਿਸ ਤੇਜ਼ੀ ਦੇ ਨਾਲ ਵਿਸ਼ੇਸ਼ ਤੌਰ ਤੇ ਹਲਕਾ ਜੰਡਿਆਲਾ ਦੇ ਅੰਦਰ ਲਾਅ ਐਂਡ ਆਰਡਰ ਖਰਾਬ ਹੋ ਰਿਹਾ ਹੈ। ਪਿਛਲੇ ਪੰਦਰਾਂ ਵੀਹ ਦਿਨ ਮੈਂ ਲਗਾਤਾਰ ਜੰਡਿਆਲੇ ਸ਼ਹਿਰ ਦੇ ਵਿੱਚ ਜਾ ਕੇ ਆਇਆ, ਉੱਥੇ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਘਟਨਾ ਜਿਹੜੀ ਹੈ ਚੋਰੀ ਦੀ, ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਰੋਜ਼ ਨਿੱਤ ਦਿਹਾੜੇ ਦੁਕਾਨਾਂ ਟੁੱਟ ਰਹੀਆਂ ਨੇ, ਲੋਕਾਂ ਦੀ ਜਿਹੜੀ ਦਸਾਂ ਨੌਵਾਂ ਦੀ ਕਿਰਤ ਕਮਾਈ ਹੈ ਉਹਨਾਂ ਦੇ ਉੱਪਰ ਡਾਕਾ ਵੱਜ ਰਿਹਾ ਔਰ ਜਿਹੜੇ ਲੋਕ ਨੇ ਉਹ ਬੇਹੱਦ ਪਰੇਸ਼ਾਨੀ ਦੇ ਆਲਮ ਦੇ ਵਿੱਚ ਨੇ। ਅੱਜ ਹਾਲਾਤ ਜਿਹੜੇ ਆ ਇਸ ਕਦਰ ਵਿਗੜ ਗਏ ਹੈ ਕਿ ਇਹ ਤਾਂ ਸੁਣਨ ਨੂੰ ਮਿਲ ਰਿਹਾ ਸੀਗਾ ਵੀ ਯਾਰ ਫਲਾਣੇ ਮੋੜ ਤੇ ਤੁਰਿਆ ਜਾਂਦਾ ਬੰਦਾ ਜਾਂ ਫਲਾਣੇ ਮੋੜ ਤੇ ਤੁਰੀ ਜਾਂਦੀ ਕੋਈ ਇਸਤਰੀ ਔਰਤ, ਉਹਦੇ ਨਾਲ ਕੋਈ ਘਟਨਾ ਵਾਪਰ ਗਈ, ਉਹਦੇ ਗਲ ਦੇ ਵਿੱਚੋਂ ਕੋਈ ਸੋਨੇ ਦੀ ਚੈਨੀ ਲਾਹ ਲਈ ਜਾਂ ਕੁਛ ਹੋਰ ਹੋ ਗਿਆ। ਬਟ ਆਹ ਘਰਾਂ ਦੇ ਵਿੱਚ ਵੜ ਕੇ ਅਗਰ ਸਾਡੇ ਘਰਾਂ 'ਚ ਲੋਕ ਐਂਟਰ ਕਰਕੇ ਤੇ ਫਿਰ ਤੇ ਜਿਹੜੇ ਪੈਸੇ ਜਾਂ ਬੰਦੇ ਦੀ ਕੋਈ ਜਾਨ ਮਾਲ ਦੀ ਸੁਰੱਖਿਆ ਉਹ ਨਹੀਂ ਰਹਿ ਜਾਂਦੀ। ਇਹ ਵੱਡੇ ਸਵਾਲ ਜਿਹੜੇ ਆ ਨਾ, ਇਹ ਬੜੇ ਵੱਡੇ ਸਵਾਲ ਖੜੇ ਹੋ ਰਹੇ ਨੇ। ਅਗਰ ਹਾਲਾਤ ਇਹੋ ਹੀ ਰਹੇ ਤਾਂ ਮੇਰੇ ਨਹੀਂ ਖਿਆਲ ਵੀ ਲੋਕ ਜਿਹੜੇ ਪੰਜਾਬ ਦੇ ਆ ਉਹ ਸੜਕਾਂ ਵਾਸਤੇ ਉਤਰਨ ਨੂੰ ਮਜਬੂਰ ਹੋਣਗੇ।
ਖਾਸ ਕਰ ਆਪਾਂ ਜੇ ਵੇਖਿਆ ਜਾਵੇ ਕਿ ਜੰਡਿਆਲੇ ਦੀ ਹਾਲਾਤ ਖਰਾਬ ਹੁੰਦੇ, ਤੁਸੀਂ ਵੀ ਐਮ ਐਲ ਏ ਰਹੇ ਹੋ, ਤੁਹਾਡੇ ਵੇਲੇ ਵੀ ਇਹੋ ਜਿਹੀ ਚੀਜ਼ਾਂ ਹੁੰਦੀਆਂ ਹੋਣਗੀਆਂ ਪਰ ਬਹੁਤ ਘੱਟ, ਪਰ ਹੁਣ ਤੇ ਪਾਣੀ ਸਿਰ ਤੋਂ ਲੰਘ ਗਿਆ, ਮੰਨਦੇ ਜੀ?
ਜਿਹੜਾ ਪ੍ਰੈਸ ਹੈ, ਪ੍ਰੈਸ ਇੱਕ ਲੋਕਤੰਤਰ ਦੇ ਵਿੱਚ ਬੜਾ, ਭਾਰਤ ਦੇ ਲੋਕਤੰਤਰ 'ਚ ਜਿਹੜਾ ਚੌਥਾ ਮਜ਼ਬੂਤ ਪਿੱਲਰ ਗਿਣਿਆ ਜਾਂਦਾ ਹੈ। ਇਸ ਤੋਂ ਪਹਿਲਾਂ ਕਿ ਅਸੀਂ ਕੁਝ ਤੁਹਾਨੂੰ ਬੋਲ ਕੇ ਦੱਸੀਏ, ਤੁਸੀਂ ਜਿਹੜੇ ਆ ਤੁਸੀਂ ਖੁਦ ਲੋਕਾਂ ਨੂੰ ਜਾਗਰਿਤ ਕਰਦੇ ਹੋ। ਸਾਨੂੰ ਔਰ ਆਵਾਮ ਨੂੰ ਤੇ ਨਜ਼ਰ ਆ ਰਹੀ ਹੈ, ਤੁਹਾਡੇ ਮਾਧਿਅਮ ਦੇ ਰਾਹੀਂ ਬਹੁਤ ਪਲੇਟਫਾਰਮ ਦੇ ਉੱਤੇ ਹਾਈਲਾਈਟ ਹੋ ਚੁੱਕੀ ਹੈ ਵੀ ਇਹ ਜਿਹੜਾ ਪਾਣੀ ਹੈ ਨਾ ਵਾਕਈ ਲੋਕਾਂ ਦੇ ਸਿਰ ਦੇ ਉੱਪਰੋਂ ਨਿਕਲ ਚੁੱਕਾ ਹੈ। ਲੋਕ ਭਰੇ ਪੀਤੇ ਔਰ ਦਹਿਸ਼ਤ ਤੇ ਖੌਫ ਦੇ ਸਹਿਮ ਦੇ ਮਾਹੌਲ ਦੇ ਵਿੱਚ ਨੇ ਵੀ ਇਹ ਬਣਦਾ ਕੀ ਪਿਆ ਹੈ। ਦਿਨ ਦਿਹਾੜੇ ਚੋਰੀਆਂ, ਦਿਨ ਦਿਹਾੜੇ ਜੰਡਿਆਲੇ ਦੇ ਵਿੱਚ ਲੁੱਟ ਖੋਹ, ਕਤਲੇਆਮ ਤੇ ਗੁੰਡਾਗਰਦੀ ਦੀਆਂ ਵਾਰਦਾਤਾਂ। ਮੇਰੇ ਖਿਆਲ ਕੋਈ ਐਸਾ ਦਿਨ ਨਹੀਂ ਬੀਤਦਾ ਜਿਸ ਦਿਨ ਜੰਡਿਆਲਾ ਗੁਰੂ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਲੁੱਟ ਖੋਹ ਤੇ ਕਤਲੇਆਮ ਜਿਹੜਾ ਇੱਥੇ ਇਸ ਧਰਤੀ ਤੇ ਨਹੀਂ ਵਾਪਰ ਰਿਹਾ।
ਜੀ ਬਿਲਕੁਲ ਜੀ, ਐਮ ਐਲ ਏ ਸਾਹਿਬ ਨੇ ਵੀ ਦੱਸਿਆ ਕਿ ਜਿਹੜਾ ਗੁੰਡਾਗਰਦੀ ਤੇ ਨੰਗਾ ਨਾਚ ਜਿਹੜਾ ਇਸ ਵੇਲੇ ਜੰਡਿਆਲੇ 'ਚ ਭਰ ਚੁੱਕਾ ਹੈ, ਪਹਿਲਾਂ ਵੀ ਸਰਕਾਰਾਂ ਰਹੀਆਂ, ਅਕਾਲੀ ਸਰਕਾਰ ਵੀ ਰਹੀ, congress ਸਰਕਾਰ ਵੀ ਰਹੀ, ਪਰ ਇੰਨਾ ਜੋ ਪਾਣੀ ਸਿਰ ਤੋਂ ਲੰਘਿਆ ਉਹ ਸ਼ਾਇਦ ਸ਼ਾਇਦ ਹੀ ਉਹਨਾਂ ਦੇ ਵੇਲੇ ਲੰਘਿਆ ਹੋਵੇ, ਪਰ ਇਸ ਸਰਕਾਰ ਦੇ ਵਿੱਚ ਕਾਫੀ ਵੱਡਾ ਜਿਹੜਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪੈ ਰਿਹਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਬੁਰਾ ਹੀ ਹੋ ਹੋ ਜਾਵੇ, ਕਿਉਂਕਿ ਜਿਹੜੀਆਂ ਦਿਨ ਦਿਹਾੜੇ ਘਰ ਦੇ ਵਿੱਚ ਅੰਦਰ ਵੜ ਕੇ ਸਰੇਆਮ ਬੇਖੌਫ, ਪੁਲਿਸ ਤੱਕ ਦਾ ਵੀ ਕਿਸੇ ਨੂੰ ਲੁਟੇਰਿਆਂ ਨੂੰ ਡਰ ਨਹੀਂ ਰਿਹਾ।
ਇਹ ਨਾ ਬਿੱਟੂ ਵਸੀਕਾ ਜੀ ਬੰਡਾਲੇ ਅਹ, ਕਸਬੇ ਦਾ ਰਹਿਣ ਵਾਲਾ, ਉਹਦੇ ਕੋਲ ਖਬਰ ਮਿਲੀ ਸੀ ਵੀ ਉਹ ਅਹ, ਉਹਦੇ ਘਰ ਆ ਕੇ ਕੋਈ ਗਨ ਪੁਆਇੰਟ ਤੇ ਪਰਿਵਾਰ ਨੂੰ ਧਮਕਾ ਕੇ ਤੇ ਅਲਮਾਰੀ ਦੇ ਵਿੱਚੋਂ ਅਹ, ਪੈਸੇ ਲੈ ਗਏ ਨੇ। ਉਹ ਸਰਚ ਕੀਤੀ ਹੈ ਸਾਰੀ ਜੀ। ਜਦੋਂ ਅਲਮਾਰੀ ਦੇਖੀ, ਤਿੰਨ ਅ, ਪਹਿਲਾਂ ਛੇ ਲੱਖ ਦਾ ਤੇ ਤਿੰਨ ਲੱਖ ਰੁਪਈਆ ਉਹਨਾਂ ਦੇ ਦੱਸਣ ਮੁਤਾਬਕ ਗਿਆ ਵਾ, ਬਾਕੀ ਉਹ ਸਾਰੀ ਅਲਮਾਰੀ ਦੀ ਸਰਚ ਕੀਤੀ ਤੇ ਸਵਾ ਕੁ ਤਿੰਨ ਲੱਖ ਰੁਪਈਆ ਤੇ ਪਲੱਸ ਗਹਿਣਾ ਮੌਕੇ ਤੇ ਮੌਜੂਦ ਮਿਲਿਆ। ਉਸੇ ਵੀ ਪਰਿਵਾਰ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਤੇ cctv ਕੈਮਰੇ ਦੇਖੇ ਆ ਜੀ, ਉਹ ਬੰਦੇ ਤਕਰੀਬਨ ਆਲਮੋਸਟ ਆਇਡੈਂਟੀਫਾਈ ਹੋਏ ਨੇ ਤੇ ਕੁਝ ਬੰਦੇ ਅਸੀਂ ਸ਼ੱਕੀ ਜਿਹੜੇ ਰਾਉਂਡ ਅਪ ਵੀ ਕੀਤੇ ਨੇ ਤੇ ਬਹੁਤ ਜਲਦ ਇਹ ਟਰੇਸ ਕੀਤਾ ਜਾਊਗਾ।
ਲੁੱਟ ਹੋਈ ਹੈ ਜੀ ਕਿ ਨਹੀਂ ਹੋਈ?
ਆ ਨਹੀਂ ਹੋਈ ਹੈ ਜੀ, ਇਹਦੇ ਵਿੱਚ ਕੋਈ ਨਹੀਂ ਹੈ, ਹੋਈ ਹੈ।
ਤੇ ਜਿਹੜੇ ਤੁਸੀਂ ਵਾਪਸ ਕੀ ਕੀਤਾ?
ਵਾਪਸ ਇਹਦੇ ਵਿੱਚ ਕੁਝ ਅ, ਜਿੰਨੇ ਵੀ ਸਾਨੂੰ ਸ਼ੱਕੀ ਸੀਗੇ ਜੀ, ਉਹ ਰਾਉਂਡ ਅਪ ਕੀਤੇ ਬੰਦੇ ਤੇ ਪੁੱਛਗਿੱਛ ਚੱਲ ਰਹੀ ਆ ਤੇ ਬਹੁਤ ਜਲਦ ਟਰੇਸ ਕੀਤਾ ਜਾਊਗਾ।
ਇਹ ਆਉਣ ਵਾਲਾ ਟਾਈਮ ਹੀ ਦੱਸੂਗਾ ਕਿ ਹੁਣ ਊਂਠ ਕਿਹੜੀ ਕਰਵਟ ਬੈਠਦਾ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC News, ਬੰਡਾਲਾ।